ਇਹ ਸਾਡੀ ਅੱਜ ਮੇਨ ਮੰਗ ਜਿਹੜੀ ਆ ਸਾਡੇ ਜੁਆਇੰਟ ਫਰਮ ਤੇ ਇਕੱਠੇ ਮੰਚ 'ਤੇ ਮੀਟਿੰਗ ਕਰਕੇ ਫੈਸਲਾ ਲਿਆ ਗਿਆ ਜਿਹੜਾ ਚੰਡੀਗੜ੍ਹ ਯੂਟਿਲਿਟੀ ਪ੍ਰਸ਼ਾਸਨ ਜਿਹੜਾ ਬਹੁਤ ਮੁਨਾਫੇ ਜਾ ਰਿਹਾ ਭਾਜਪਾ ਸਰਕਾਰ ਵੱਲੋਂ ਮੋਦੀ ਸਰਕਾਰ ਵੱਲੋਂ ਜਿਹੜਾ ਸੈਂਟਰ ਵੱਲੋਂ ਉਹਨੂੰ ਜਿਹੜਾ ਪ੍ਰਾਈਵੇਟ ਸੈਕਟਰ 'ਚ ਹੱਥਾਂ 'ਚ ਸੌਂਪਨ ਦੀ ਤਿਆਰੀ ਕੀਤੀ ਆ 31 ਦਸੰਬਰ ਤੱਕ ਉਹਦੇ ਵਿਰੋਧ ਦੇ ਵਿੱਚ ਉਹਨਾਂ ਦੇ ਹਮਾਇਤ 'ਚ ਜਿਹੜਾ ਅਸੀਂ ਅੱਜ ਗੇਟ ਰੈਲੀਆ ਤੇ ਰੋਸ ਰੈਲੀਆ ਕੀਤੀਆਂ ਵਾ ਜਿਸ ਤਰ੍ਹਾਂ ਉਹ ਲੜਨਗੇ ਸਾਨੂੰ ਅਗਲਾ ਹੁਕਮ ਹੋਊਗਾ ਜੇ ਉਹ ਕਹਿਣਗੇ ਚੰਡੀਗੜ੍ਹ ਪਹੁੰਚਣਾ ਸਾਡੇ ਪੂਰੇ ਜਿਹੜੀ ਆ ਦੋਹ ਜਿੱਦਾਂ ਉਹ ਸਾਨੂੰ ਸੰਘਰਸ਼ ਦੇਣਗੇ ਅਸੀਂ ਉੱਥੇ ਹੀ ਆ ਕੇ ਪੰਜਾਬ ਲੈਵਲ ਤੇ ਚੰਡੀਗੜ੍ਹ ਜਾ ਕੇ ਧਰਨਾ ਮਜਾਰਾ ਕੁਝ ਵੀ ਕਰਨਾ ਪਿਆ ਕਰਾਂਗੇ ਜੇਕਰ ਸਾਡੇ ਉਹਦੇ ਸਮਾਜ ਦੇ ਡਿਊਟੀਆਂ ਲਾਉਂਦੇ ਆ ਜਿਨ੍ਹਾਂ ਨੂੰ ਉਹ ਤੋਂ ਪਾਰ ਕਰਕੇ ਅਸੀਂ ਕੋਈ ਵੀ ਉੱਥੇ ਚੰਡੀਗੜ੍ਹ ਸਪੈਸ਼ਲ ਕੋਈ ਵੀ ਡਿਊਟੀ ਦੇ ਸਾਡਾ ਮਲਾਜੂਮ ਨਹੀਂ ਪਹੁੰਚੇਗਾ ਸਾਡੀ ਅਗਲੀ ਮੰਗ ਹੈ ਸਾਡੀ ਅਗਲੀ ਮੰਗ ਇਹ ਆ ਵੀ ਪ੍ਰਾਈਵੇਟੇਸ਼ਨ ਨਹੀਂ ਹੋਣਾ ਚਾਹੀਦਾ ਕਿਉਂਕਿ ਕਮਾਊਦਾਰਾ ਵਾ ਪਬਲਿਕ ਦਾਰਾ ਵਾ ਇਹ ਮਲੋ ਇਹਨੂੰ ਪ੍ਰਾਈਵੇਟੇਸ਼ਨ ਕਰਦੇ ਆ ਤੁਹਾਨੂੰ ਪਤਾ ਫਿਰ ਜ਼ਗੀਰਦਾਰਾਂ ਦੇ ਹੱਥਾਂ 'ਚ ਆ ਜਾਣਾ ਵਾ ਤੇ ਜਿਹੜੀਆਂ ਆਪਾਂ ਨੂੰ ਸਹੂਲਤਾਂ ਮਿਲਦੀਆਂ ਜਿਦਾਂ 600 ਜੂੰਟ ਹੋਰ ਦੂਜੀਆਂ ਤੇ ਜੀਆਂ ਜਾਂ ਹੋਰ ਕਾਫੀ ਜਿਦਾਂ ਐਪੀ ਕਨੈਕਸ਼ਨ ਕੇਪੀ ਟਿਊਬਲਾਂ ਨੂੰ ਉਹ ਸਾਰੇ ਜਿਹੜੀ ਇਹਨਾਂ ਕੱਟ ਲਾ ਕੇ ਤੇ ਬਿੱਤੀ ਬਹੁਤ ਮਹਿੰਗੀ ਕਰ ਦੇਣੀ ਆਮ ਲੋਕਾਂ ਦੇ ਵਰਗ ਤੋਂ ਬਹੁਤ ਜਿਹੜੀ ਪਹੁੰਚ ਤੋਂ ਦੂਰ ਹੋ ਜਾਣੀ ਆ ਅਸੀਂ ਮੰਗ ਕਰਦੇ ਆ ਕਿ ਇਹ ਜਿਹੜੇ ਸਰਕਾਰੀ ਪਬਲਿਕ ادارے ਆ ਇਹਨਾਂ ਨੂੰ ਪਬਲਿਕ ادارے ਰਹਿਣ ਦਿੱਤਾ ਜਾਵੇ ਇਹਨਾਂ ਨੂੰ ਪ੍ਰਾਈਵੇਟ ਹੱਥਾਂ ਦੇ ਨਾਂ ਦਿੱਤਾ ਜਾਵੇ ਇੱਕ ਇਹ ਬੀਲੀ ਬੋਰਡ ਦਾ 50 60 ਸਾਲਾਂ ਤੋਂ ਕਬਜ਼ੇ ਪਈ ਹੋ ਗਵਰਨਮੈਂਟ ਫੋਟਾਇਆ ਜਾ ਰਿਹਾ ਪਹਿਲਾਂ ਸਾਨੂੰ ਕੋਈ ਨੋਟਿਸ ਨਹੀਂ ਦਿੱਤਾ ਸਾਡਾ ਸਮਾਨ ਖੁਰਦ-ਬੁਰਦ ਕੀਤਾ ਵਾ ਹੁਣ ਆਹ ਛੁੱਟੀਆਂ ਦੇ ਵਿੱਚ ਕੋਰਟ ਕੇਸ ਚੱਲਦੇ ਆ ਜਿਹੜਾ ਉਹਨਾਂ ਨੇ ਉਹਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਸਾਰੀ ਉਹ ਅਸੀਂ ਸ਼ਣੀਆਂ ਨੂੰ ਰੋਕੀ ਹੋਈ ਆ ਜੇ ਉਹ ਸਾਰੀ ਕੀਤੀ ਅਸੀਂ ਵੱਡੇ ਪੱਧਰ ਤੇ ਉੱਥੇ ਵੀ ਸੰਘਰਸ਼ ਕਰਾਂਗੇ ਸਾਰੇ ਬਿਜਲੀ ਬੋਰਡ ਵਾਲੇ ਤੇ ਇਹ ਕਰਕੇ ਅਸੀਂ ਅਪੀਲ ਕਰਦੇ ਆ ਉਹ ਵੀ ਜਿਹੜੀ ਆ ਤੁਹਾਡੀ ਅਜੇ ਜਿੰਨਾ ਜੇ ਕੋਰਟ ਕੇਸ ਚੱਲਦਾ ਉਹ ਸਾਰੀ ਰੋਕੀ ਜਾਵੇ ਇਹ ਸਾਡੀ ਅੱਜ ਮੇਨ ਮੰਗ ਜਿਹੜੀ ਆ ਸਾਡੇ ਜੁਆਇੰਟ ਫੋਰਮ ਤੇ ਇਕਤਮ ਚਲੋ ਮੀਟਿੰਗ ਕਰਕੇ ਫੈਸਲਾ ਲਿਆ ਗਿਆ ਜਿਹੜਾ ਚੰਡੀਗੜ੍ਹ ਯੂਟਿਲਿਟੀ ਪ੍ਰਸ਼ਾਸਨ ਜਿਹੜਾ ਬਹੁਤ ਮੁਨਾਫੇ ਝਾਰ ਰਿਹਾ ਭਾਜਪਾ ਸਰਕਾਰ ਵੱਲੋਂ ਮੋਦੀ ਸਰਕਾਰ ਵੱਲੋਂ ਜਿਹੜਾ ਸੈਂਟਰ ਵੱਲੋਂ ਉਹਨੂੰ ਜਿਹੜਾ ਪ੍ਰਾਈਵੇਟ ਸਟੇਸ਼ਨ 'ਚ ਹੱਥਾਂ ਸੌਪਨ ਦੀ ਤਿਆਰੀ ਕੀਤੀ ਆ 31 ਦਸੰਬਰ ਤੱਕ ਉਹਦੇ ਵਿਰੋਧ ਦੇ ਵਿੱਚ ਉਹਨਾਂ ਦੇ ਹਮਾਇਤ 'ਚ ਜਿਹੜਾ ਅਸੀਂ ਅੱਜ ਗੇਟ ਰੈਲੀਆਂ ਤੇ ਰੋਸ ਰੈਲੀਆਂ ਕੀਤੀਆਂ ਵਾ ਜਿਸ ਤਰ੍ਹਾਂ ਉਹ ਲੜਨਗੇ ਸਾਨੂੰ ਅਗਲਾ ਹੁਕਮ ਹੋਊਗਾ ਜੇ ਉਹ ਕਹਿਣਗੇ ਚੰਡੀਗੜ੍ਹ ਪਹੁੰਚਣਾ ਸਾਡੇ ਪੂਰੇ ਜਿਹੜੀ ਆ ਦੋਹਾਂ ਫੋਰਮਾਂ ਦੇ ਜਿਹੜੇ ਮੈਂਬਰ ਆ ਜਿੱਦਾਂ ਉਹ ਸਾਨੂੰ ਸੰਘਰਸ਼ ਦੇਣਗੇ ਅਸੀਂ ਉੱਥੇ ਹੀ ਆ ਕੇ ਪੰਜਾਬ ਲੈਵਲ ਤੇ ਚੰਡੀਗੜ੍ਹ ਜਾ ਕੇ ਧਰਨਾ ਮਜਾਰਾ ਕੁਝ ਵੀ ਕਰਨਾ ਪਿਆ ਕਰਾਂਗੇ ਜੇਕਰ ਸਾਡੇ ਉਹਦੇ ਸਮਾਜ ਦੇ ਡਿਊਟੀਆਂ ਲਾਉਂਦੇ ਆ ਜਿਨ੍ਹਾਂ ਨੂੰ ਉਹ ਤੋਂ ਪਾਰ ਤਹੀਂ ਕੋਈ ਵੀ ਉਥੇ ਚੰਡੀਗੜ੍ਹ ਸਪੈਸ਼ਲ ਕੋਈ ਵੀ ਡਿਊਟੀ ਦੇ ਸਾਡਾ ਮਲਾਜੂਮ ਨਹੀਂ ਪਹੁੰਚੇਗਾ ਸਾਡੀ ਅਗਲੀ ਮੰਗ ਹੈ ਸਾਡੀ ਅਗਲੀ ਮੰਗ ਇਹ ਆ ਵੀ ਪ੍ਰਾਈਵੇਟੇਸ਼ਨ ਨਹੀਂ ਹੋਣਾ ਚਾਹੀਦਾ ਕਿਉਂਕਿ ਇਹ ਕਮਾਊਦਾਰਾ ਵਾ ਪਬਲਿਕ ਜ਼ਿਦਾਰਾ ਵਾ ਜੇ ਮੰਨ ਲਓ ਇਹਨੂੰ ਪ੍ਰਾਈਵੇਟੇਸ਼ਨ ਕਰਦੇ ਆ ਤੁਹਾਨੂੰ ਪਤਾ ਫਿਰ ਜ਼ਗੀਰਦਾਰਾਂ ਦੇ ਹੱਥਾਂ 'ਚ ਆ ਜਾਣਾ ਵਾ ਤੇ ਜਿਹੜੀਆਂ ਆਪਾਂ ਨੂੰ ਸਹੂਲਤਾਂ ਮਿਲਦੀਆਂ ਜਿਦਾਂ 600 ਜੂਟ ਹੋਰ ਦੂਜੀਆਂ ਤੇ ਜੀਆਂ ਜਾਂ ਹੋਰ ਕਾਫੀ ਜਿਦਾਂ ਏਪੀ ਕਨੈਕਸ਼ਨ ਕੇਪੀ ਟਿਊਬਲਾਂ ਨੂੰ ਉਹ ਸਾਰੇ ਜਿਹੜੀਆਂ ਇਹਨਾਂ ਕੱਟ ਲਾ ਕੇ ਤੇ ਬਿੱਤੀ ਬਹੁਤ ਮਹਿੰਗੀ ਕਰ ਦੇਣੀ ਆਮ ਲੋਕਾਂ ਦੇ ਵਰਗ ਤੋਂ ਬਹੁਤ ਜਿਹੜੀ ਅਸੀਂ ਮੰਗ ਕਰਦੇ ਹਾਂ ਕਿ ਇਹ ਜਿਹੜੇ ਸਰਕਾਰੀ ਪਬਲਿਕ ادارے ਆ ਇਹਨਾਂ ਨੂੰ ਪਬਲਿਕ ادارے ਰਹਿਣ ਦਿੱਤਾ ਜਾਵੇ ਇਹਨਾਂ ਨੂੰ ਪ੍ਰਾਈਵੇਟ ਹੱਥਾਂ ਦੇ ਨਾਂ ਦਿੱਤਾ ਜਾਵੇ ਇੱਕ ਅਸੀਂ ਬੀਜਲੀ ਬੋਰਡ ਦਾ 50 60 ਸਾਲਾਂ ਤੋਂ ਕਬਜ਼ੇ ਵਿੱਚ ਗਵਰਨਮੈਂਟ ਫੋਟਾਇਆ ਜਾ ਰਿਹਾ ਪਹਿਲਾਂ ਸਾਨੂੰ ਕੋਈ ਨੋਟਿਸ ਨਹੀਂ ਦਿੱਤਾ ਸਾਡਾ ਸਮਾਨ ਖੁਰਦ-ਬੁਰਦ ਕੀਤਾ ਵਾ ਹੁਣ ਉਸ ਤੋਂ ਬਾਅਦ ਆ ਸਟੀਆਂ ਦੇ ਵਿੱਚ ਕੋਟਕੇ ਚੱਲਦੇ ਆ ਜਿਹੜਾ ਉਹਨਾਂ ਨੇ ਉਹਨੂੰ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਸਾਰੀ ਉਹ ਅਸੀਂ ਸ਼ਨੀਆ ਨੂੰ ਰੋਕੀ ਹੋਈ ਆ ਜੇ ਉਹ ਸਾਰੀ ਕੀਤੀ ਅਸੀਂ ਵੱਡੇ ਪੱਧਰ ਤੇ ਉੱਥੇ ਵੀ ਸੰਘਰਸ਼ ਕਰਾਂਗੇ ਸਾਰੇ ਬੀਜਲੀ ਬੋਰਡ ਵਾਲੇ ਤੇ ਇਹ ਕਰਕੇ ਅਸੀਂ ਅਪੀਲ ਕਰਦੇ ਹਾਂ ਉਹ ਏਰੀਆ ਸਾਡੀ ਅਜੇ ਜਿੰਨਾ ਜੇ ਕੋਰਟ ਕੇਸ ਚੱਲਦਾ ਉਹ ਸਾਰੀ ਰੁਕੀ ਜਾਂਦੀ